ਛੋਟੇ ਵੀਰ, ਸਟੇਜ 'ਤੇ ਵਿਰਾਜਮਾਨ ਐਸਜੀਪੀਸੀ ਮੈਂਬਰ ਸਾਹਿਬਾਨ, ਸਮੂਹ ਸਰਕਲ ਪ੍ਰਧਾਨ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਲੀਡਰ ਤੇ ਵਰਕਰ ਸਾਹਿਬਾਨ ਤੇ ਬਹੁਤ ਹੀ ਅਜ਼ੀਜ਼ ਤਲਵੰਡੀ ਸਾਬੋ ਦੇ ਮੇਰੇ ਆਪਣੇ ਬਜ਼ੁਰਗ ਵੀਰੋ ਭੈਣੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵਾਸਤੇ ਬਹੁਤ ਹੀ ਖੁਸ਼ੀ ਦਾ ਦਿਨ ਹੈ, ਕਿਉਂਕਿ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਬਲ ਮਿਲਿਆ ਹੈ ਰਵੀਪ੍ਰੀਤ ਜੀ ਦੇ ਆਉਣ ਦੇ ਨਾਲ, ਉੱਥੇ ਸਾਡੇ ਘਰ ਵਿੱਚ ਸਾਡੇ ਭਰਾ ਦੀ ਘਰ ਵਾਪਸੀ ਹੋਈ ਹੈ। ਜਿਵੇਂ ਦੱਸਿਆ ਕਿ ਬਚਪਨ ਤੋਂ ਹੀ ਦੋਵੇਂ ਭਰਾ ਇਕੱਠੇ ਹੁੰਦੇ ਸੀ ਤੇ ਕਿਸੇ ਕਾਰਨਾਂ ਕਰਕੇ ਰਵੀਪ੍ਰੀਤ ਜੀ ਨੇ ਅੱਡ ਰਾਹ ਆਪਣਾ ਚੁਣਿਆ, ਲੇਕਿਨ ਅੱਜ ਮੈਂ ਮਾਣ ਕਰਦੀ ਹਾਂ ਕਿ ਜਿੱਥੇ ਆਪ ਦੀ ਵੱਡੀ ਭੈਣ ਨੂੰ ਹਮਾਇਤ ਦੇਣ ਵਾਸਤੇ ਇਹਨਾਂ ਦੇ ਤੇ ਇਹਨਾਂ ਦੇ ਸਾਥੀਆਂ ਦੇ ਆਉਣ ਦੇ ਨਾਲ ਜਿੱਥੇ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ ਤੇ ਮੈਨੂੰ ਵੀ ਬਹੁਤ ਵੱਡਾ ਸਹਾਰਾ ਮਿਲਿਆ ਹੈ, ਉੱਥੇ ਮੈਂ ਆਹ ਵੀ ਸਮਝਦੀ ਹਾਂ ਕਿ ਇਸ ਇਲਾਕੇ ਦੇ ਨਾਲ ਜਿੱਥੇ ਮੈਨੂੰ ਹਮੇਸ਼ਾ ਮਾਣ ਹੋਇਆ ਕਿ ਜੇ ਬਠਿੰਡੇ ਹਲਕੇ ਦੀ ਮੈਨੂੰ ਸੇਵਾ ਰੱਬ ਨੇ ਬਖਸ਼ੀ ਹੈ, ਲੋਕਾਂ ਨੇ ਬਖਸ਼ੀ ਹੈ, ਤੇ ਮੇਰੇ ਵਾਸਤੇ ਸਭ ਤੋਂ ਵੱਡੀ ਮਾਣ ਦੀ ਗੱਲ ਹੈ ਕਿ ਜਿੱਥੇ ਗੁਰੂ ਸਾਹਿਬ ਦਾ ਤਖਤ ਸਾਹਿਬ ਵਿਰਾਜਮਾਨ ਹਨ, ਉਸ ਪਾਵਨ ਧਰਤੀ ਦੀ ਨੁਮਾਇੰਦਗੀ ਕਰਨ ਦੀ ਮੈਨੂੰ ਮਾਲਿਕ ਨੇ ਸੇਵਾ ਬਖਸ਼ੀ ਹੈ। ਤੇ ਇਸ ਇਲਾਕੇ ਵਿੱਚ ਹਮੇਸ਼ਾ ਕੋਸ਼ਿਸ਼ ਹੁੰਦੀ ਸੀ, ਭਾਵੇਂ ਬਾਦਲ ਸਾਹਿਬ ਦੀ, ਭਾਵੇਂ ਮੇਰੀ, ਕਿ ਆਪਾਂ ਖੁਸ਼ਹਾਲੀ, ਤਰੱਕੀ, ਭਾਈਚਾਰਕ ਸਾਂਝ, ਅਮਨ ਸ਼ਾਂਤੀ ਦੇ ਨਾਲ ਇਹੋ ਜਿਹਾ ਵਿਕਾਸ ਇੱਥੇ ਕਰੀਏ ਕਿ ਜੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨਾਂ ਹੋਏ, ਨੰਦੇੜ ਸਾਹਿਬ ਦਾ ਨਾਂ ਹੈਗਾ, ਸ੍ਰੀ ਪਟਨਾ ਸਾਹਿਬ ਦਾ ਨਾਂ ਹੈ, ਫਿਰ ਇਹੋ ਜਿਹਾ ਵਿਕਾਸ ਤੇ ਤਰੱਕੀ ਇੱਥੇ ਧਾਰਮਿਕ ਤੌਰ 'ਤੇ ਕਰੀਏ ਤਾਂ ਕਿ ਦੁਨੀਆ ਦੇ ਤੇ ਦੇਸ਼ ਵਿਦੇਸ਼ਾਂ ਤੋਂ ਲੋਕ ਆ ਕੇ ਇੱਥੇ ਸਾਡੇ ਤਖਤ ਸਾਹਿਬ 'ਚ ਨਤਮਸਤਕ ਹੋਣਗੇ ਤੇ ਇਸ ਇਲਾਕੇ ਦੀ ਵੀ ਬਹੁਤ ਵੱਡੀ ਤਰੱਕੀ ਹੋਊਗੀ। ਅੱਜ ਮੈਂ ਰਵੀਪ੍ਰੀਤ ਜੀ ਨੂੰ ਬੇਨਤੀ ਕਰਦੀ ਹਾਂ ਕਿ ਇਸ ਇਲਾਕੇ ਦੇ ਲੋਕੀ ਬਹੁਤ ਚਿਰ ਤੋਂ ਬੜੇ ਤਪੇ ਹੋਏ ਸੀ, ਬੜੇ ਦੁਖੀ ਸਨ। ਭਾਵੇਂ ਮੈਂ ਸੁਖਬੀਰ ਜੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਸੀ ਕਿ ਜਿਨ੍ਹਾਂ ਨੂੰ ਹਲਕਾ ਸੌਂਪਿਆ ਸੀ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਇਸ ਹਲਕੇ 'ਚ ਨੁਮਾਇੰਦਗੀ ਕਰਨੀ ਚਾਹੀਦੀ ਸੀ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਅਕਾਲੀ ਦਲ ਦੇ ਪਰਿਵਾਰ ਨੂੰ ਸਾਂਭ ਕੇ ਰੱਖਣਾ ਚਾਹੀਦਾ ਸੀ, ਅੱਜ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਅਕਾਲੀ ਦਲ ਦੀ ਜੜ੍ਹਾਂ ਵਿੱਚ ਤੇਲ ਪਾ ਕੇ ਉਹਨਾਂ ਖੋਰਾ ਲਾਉਣ 'ਚ ਕੋਈ ਕਸਰ ਨਹੀਂ ਛੱਡੀ ਉਸ ਉਮੀਦਵਾਰ ਨੇ। ਉਸ ਹਲਕਾ ਇੰਚਾਰਜ ਦੀ ਬਦੌਲਤ ਸਾਡਾ ਅਕਾਲੀ ਦਲ ਦਾ ਟਕਸਾਲੀ ਪਰਿਵਾਰ, ਪੀੜ੍ਹੀ ਦਰ ਪੀੜ੍ਹੀ ਪਾਰਟੀ ਦਾ ਸਾਥ ਦੇਣ ਵਾਲੇ ਸਾਡੇ ਵਰਕਰ ਨਿਰਾਸ਼ ਹੋ ਕੇ ਘਰੇ ਬੈਠੇ ਸੀ, ਦੁਖੀ ਹੋ ਕੇ ਘਰੇ ਬੈਠੇ ਸੀ, ਕੋਈ ਇੱਜ਼ਤ ਮਾਨ ਨਹੀਂ ਸੀ। ਪਾਰਟੀ ਦੀ ਤਾਂ ਕੀ ਗੱਲ ਕਰਨੀ ਹੈ, ਸਾਰਾ ਹੰਕਾਰ ਹੀ ਮੇਰੇ ਤਾਈਂ, ਮੇਰੇ ਨਾਲ ਜੁੜੇ ਹੋ ਤਾਂ ਨਾਲ ਲੱਗੋ, ਨਹੀਂ ਤਾਂ ਨਿਕਲ ਜਾਓ।
ਇਸ ਹਲਕੇ ਦੇ ਲੋਕੀ ਇੰਨੇ ਤਪੇ ਹੋਏ ਸੀ ਕਿ ਉਹ ਆਪਦੇ ਪ੍ਰਧਾਨ ਤੱਕ ਨਹੀਂ ਪਹੁੰਚ ਕਰ ਸਕਦੇ ਸੀ, ਮੇਰੇ ਤਾਈਂ ਨਹੀਂ ਪਹੁੰਚ ਕਰਦੇ ਸੀ, ਸਾਡੇ ਘਰ ਤਾਈਂ ਨਹੀਂ ਪਹੁੰਚ ਕਰ ਸਕਦੇ ਸੀ। ਜੇ ਗਲਤੀ ਦੇ ਨਾਲ ਆ ਗਏ ਤਾਂ ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਸੀ। ਬਤੌਰ ਮੈਂਬਰ ਆਫ ਪਾਰਲੀਮੈਂਟ ਮੈਨੂੰ ਉਹ ਦਿਨ ਯਾਦ ਨੇ ਜਦ ਖਾਨਾ ਸਾਹਿਬ ਦੇ ਨਾਲ ਹਰ ਪਿੰਡ 'ਚ ਕਈ ਵਾਰੀ ਸਾਡੇ ਸੰਗਤ ਦਰਸ਼ਨ ਹੁੰਦੇ ਸੀ। ਇੱਕ ਪੜ੍ਹੇ ਲਿਖੇ ਅਫਸਰ, ਪਰਿਵਾਰਕ ਮੈਂਬਰ ਨੂੰ ਇਸ ਇਲਾਕੇ ਦਾ ਸੇਵਾ ਇਸ ਕਰਕੇ ਦਿੱਤੀ ਸੀ ਕਿਉਂਕਿ ਬਾਦਲ ਸਾਹਿਬ ਦੇ ਰਿਸ਼ਤੇਦਾਰ ਹੋਣ ਦੇ ਨਾਤੇ, ਪੜ੍ਹੇ ਲਿਖੇ ਹੋਣ ਦੇ ਨਾਤੇ ਆਪਾਂ ਇਸ ਇਲਾਕੇ ਵਿੱਚ ਵੱਧ ਸੇਵਾ ਕਰ ਸਕੀਏ, ਵਿਕਾਸ ਕਰ ਸਕੀਏ। ਤਾਂ ਮੈਨੂੰ ਮਾਣ ਹੈ, ਜੇ ਤੁਹਾਡੇ ਮੋਗਿਆਂ ਦੇ ਉੱਤੇ ਮੋਟਰਾਂ ਲਾਈਆਂ, ਇਹ ਖਾਨਾ ਸਾਹਿਬ ਦੀ ਵਿਜ਼ਨ ਸੀ, ਜਿੱਥੇ ਪੰਜਾਬ ਦੇ ਕਿਤੇ ਨਹੀਂ ਹੋ ਸਕਦਾ, ਕਿਵੇਂ ਕਰਨਾ, ਤੁਹਾਡਾ ਪਾਣੀ ਕਿਵੇਂ ਪੂਰੇ ਕਰਨਾ, ਪਰ ਰਲ ਮਿਲ ਕੇ ਸਾਡੀ ਸਰਕਾਰ ਨੇ ਤੁਹਾਡੀ ਆ ਸੇਵਾ ਕੀਤੀ। ਚਲੋ, ਹਾਲਾਤ ਇਹੋ ਜਿਹੇ ਹੋਏ, ਲੋਕਾਂ ਦੀ ਮੰਗ ਸੀਗੀ, ਨਵਾਂ ਉਮੀਦਵਾਰ ਆਇਆ, ਲੇਕਿਨ ਮੈਨੂੰ ਅਫਸੋਸ ਕਿ ਉਸ ਉਮੀਦਵਾਰ ਨੇ ਜਿੱਥੇ ਮੈਨੂੰ ਐਮਪੀ ਦੀ ਗ੍ਰਾਂਟ ਤੱਕ ਨਹੀਂ ਲਗਾਉਣ ਦਿੱਤੀ, ਕਿਸੇ ਦੇ ਸੁੱਖ ਵਿੱਚ ਉਹਨਾਂ ਦਾ ਦੁੱਖ ਵੀ ਨਹੀਂ, ਸੁੱਖ ਜਾਂ ਦੁੱਖ ਵਿੱਚ ਸਾਂਝ ਤੱਕ ਨਹੀਂ ਪਾਉਣ ਦਿੱਤੀ, ਤੇ ਆਪ ਇਲੈਕਸ਼ਨ ਇੱਥੋਂ ਲੜ ਕੇ ਭਾਵੇਂ 32,000 ਵੋਟ ਲੈ ਗਿਆ, ਮੁੜ ਕੇ ਚੰਡੀਗੜ੍ਹੋਂ ਵਾਪਸ ਆ ਕੇ ਵਰਕਰਾਂ ਦਾ ਧੰਨਵਾਦ ਕਰਨ ਲਈ ਨਹੀਂ ਸਮਝਿਆ। ਅੱਜ ਆਪਣਾ ਫੋਨ ਨੰਬਰ ਸਾਰੇ ਹਲਕੇ 'ਚ ਕਹਿੰਦਾ, ਮੇਰਾ ਫੋਨ ਮੇਰੇ ਨਾਲ ਰਹਿੰਦਾ, ਜਦੋਂ ਮਰਜ਼ੀ ਮੈਨੂੰ ਫੋਨ ਕਰ ਲਓ। ਤਾਂ ਤੁਸੀਂ ਤਾਂ ਗਵਾਹ ਹੋ ਕਿ ਫੋਨ ਛੱਡੋ, ਕੀ ਤੁਹਾਡਾ ਚੱਕਦਾ ਸੀ, ਘਰ ਦੇ ਅੰਦਰ ਤੁਹਾਡੇ ਨੇੜੇ ਤੱਕ ਨਹੀਂ ਕਿਤੇ ਲੱਗਿਆ। ਜਿਹਦੇ ਕਰਕੇ ਪਹਿਲੀ ਵਾਰੀ ਮੈਂ ਤਾਂ ਇਤਿਹਾਸ 'ਚ ਦੇਖਿਆ ਹੈ, ਜਿੱਥੇ ਹਲਕੇ ਦੇ ਮੋਤਬਰ 500 ਬੰਦੇ, ਹਰ ਪਿੰਡ ਦੇ ਬੰਦੇ, ਮੈਂ ਤਾਂ ਇੱਥੇ ਨਹੀਂ, ਮੈਂ ਪਾਰਲੀਮੈਂਟ ਸੈਸ਼ਨ ਚੱਲ ਰਿਹਾ ਸੀ, ਜਾ ਕੇ ਸੁਖਬੀਰ ਜੀ ਦੇ ਬੂਹੇ ਸਾਹਮਣੇ ਧਰਨਾ ਮਾਰਿਆ ਕਿ ਅੱਜ ਅਸੀਂ ਮੁੜ ਕੇ ਨਹੀਂ ਜਾਵਾਂਗੇ ਸੁਖਬੀਰ ਜੀ, ਫੈਸਲਾ ਲੈਣਾ ਪਊਗਾ, ਜਾਂ ਇਹਨੂੰ ਕੱਢੋ ਜਾਂ ਸਾਨੂੰ ਸਾਰਿਆਂ ਨੂੰ ਕੱਢ ਦਿਓ। ਤੇ ਮੈਂ ਧੰਨਵਾਦ ਕਰਦੀ ਹਾਂ ਉਹਨਾਂ ਦਾ, ਵਰਕਰਾਂ ਦਾ, ਜਿਨ੍ਹਾਂ ਨੇ ਆਪ ਦੇ ਮਨ ਦੀ ਭਾਵਨਾਵਾਂ ਸਾਹਮਣੇ ਰੱਖ ਕੇ ਤੇ ਪ੍ਰਧਾਨ ਸਾਹਿਬ ਨੇ ਫੈਸਲਾ ਲਿੱਤਾ ਤੇ ਅੱਜ ਤੁਹਾਡੇ ਸਾਰਿਆਂ ਦਾ ਖਹਿੜਾ ਛੱਡਿਆ ਗਿਆ। ਤੇ ਇੱਕ ਵਾਰ ਫੇਰ ਜਿਹੜੀ ਇਹ ਪਰਿਵਾਰ ਦੇ ਵਿੱਚ ਤੁਹਾਡੇ ਤੇ ਸਾਡੇ ਵਿੱਚ ਜਿਹੜੀ ਦੂਰੀਆਂ ਬਣਾ ਦਿੱਤੀਆਂ ਸੀਗੀਆਂ, ਇਹ ਦੂਰੀਆਂ ਹਮੇਸ਼ਾ ਵਾਸਤੇ ਦੂਰ ਹੋਈਆਂ। ਆ ਕੇ ਪਰਿਵਾਰ ਨੇ ਇੱਥੇ, ਸਾਡੀ ਪਾਰਟੀ ਨੇ ਆਪਣੇ ਦਫ਼ਤਰ ਖੋਲ੍ਹੇ ਨੇ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਲਾਇਆ ਕਿ ਇਸ ਹਲਕੇ ਨੂੰ ਪਰਿਵਾਰ ਖੁਦ ਦੇਖੂਗਾ। ਤੇ ਮੈਂ ਅੱਜ ਰਵੀਪ੍ਰੀਤ ਜੀ ਤੁਹਾਨੂੰ ਆ ਬੇਨਤੀ ਕਰਦੀ ਹਾਂ, ਇਸ ਹਲਕੇ ਦੇ ਲੋਕੀ ਗੁੱਟਾਂ 'ਚ ਵੰਡੇ ਹੋਏ ਨੇ। ਮੈਨੂੰ ਆ ਕੇ ਕਹਿੰਦੇ ਸੀ, ਅਸੀਂ ਅਕਾਲੀ ਦਲ ਦੇ ਨਾਲ ਜੁੜੇ ਹਾਂ, ਸਾਡੀ ਰੂਹ ਅਕਾਲੀ ਦਲ ਦੀ ਹੈ, ਸਾਡੇ ਖੂਨ 'ਚ ਅਕਾਲੀ ਦਲ, ਸਾਡੇ ਪੀੜ੍ਹੀ ਦਰ ਪੀੜ੍ਹੀ ਅਕਾਲੀ ਦਲ ਦੇ ਨਾਲ ਜੁੜੇ ਹਾਂ। ਕਦੇ ਸਾਨੂੰ ਕੋਈ ਕਿਸੇ ਦੇ ਨਾਲ ਜੋੜ ਦਿੰਦਾ, ਕਦੇ ਆਹ ਗੁੱਟ, ਕਦੇ ਉਹ ਗੁੱਟ। ਤੇ ਮੈਂ ਇਹਨਾਂ ਨੂੰ ਕਿਹਾ ਸੀ, ਕੋਈ ਗੁੱਟ ਨਹੀਂ, ਇੱਕ ਗੁੱਟ ਹੋਊਗਾ, ਉਹ ਤੱਕੜੀ ਦਾ ਗੁੱਟ ਹੋਊਗਾ, ਸ਼੍ਰੋਮਣੀ ਅਕਾਲੀ ਦਲ ਦਾ ਗੁੱਟ ਹੋਊਗਾ।
ਅੱਜ ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਵੀ ਭਾਜਪਾ ਦਾ ਗੁੱਟ ਛੱਡ ਕੇ, ਉਹਨੂੰ ਭੰਗ ਕਰਕੇ ਅਕਾਲੀ ਦਲ ਵਿੱਚ ਸ਼ਾਮਿਲ ਹੋਏ ਹੋ। ਆਓ ਛੋਟੇ ਵੀਰ, ਇਕੱਠੇ ਹੋ ਕੇ ਇਹ ਗੁੱਟਬਾਜ਼ੀ ਨੂੰ ਖਤਮ ਕਰਕੇ ਇਸ ਮਹਾਨ ਤਖਤ ਦੀ ਧਰਤੀ 'ਤੇ, ਪੰਥਕ ਧਰਤੀ 'ਚ ਇਹ ਪੰਥ ਦਾ ਝੰਡਾ ਇਹੋ ਜਿਹਾ ਮਜ਼ਬੂਤ ਕਰੀਏ ਤੇ ਨਾ ਕੋਈ 84 ਦੇ ਕਤਲੇਆਮ ਕਰਨ ਵਾਲੇ, ਢਹਿ ਢੇਰੀ ਅਕਾਲ ਤਖਤ ਸਾਹਿਬ ਨੂੰ ਕਰਨ ਵਾਲੇ ਸੁਪਨਾ ਵੀ ਨਾ ਦੇਖ ਸਕਣ। ਝਾੜੂ ਤਾਂ ਛੱਡੋ, ਜਿਹਦੇ ਹੱਥ 'ਚ ਗੁਰੂ ਸਾਹਿਬ ਨੇ ਤਲਵਾਰਾਂ ਫੜਾਈਆਂ ਨੇ, ਇਹ ਝਾੜੂ ਨੂੰ ਵੀ ਕੱਢ ਕੇ ਇੱਥੇ ਤਕੜੀ ਤਕੜੀ ਕਰਕੇ ਪੰਥ ਦੀ ਝੰਡਾ ਬੁਲੰਦ ਰੱਖੀਏ। ਅੱਜ ਮੈਂ ਸਮੂਹ ਹਲਕਾ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਸਾਡੇ ਸਾਹਮਣੇ ਬਹੁਤ ਵੱਡੀਆਂ ਚੁਣੌਤੀਆਂ ਨੇ। ਜਿੰਨੀ ਦਿੱਲੀ ਦੀ ਪਾਰਟੀਆਂ ਨੇ, ਉਹ ਸਾਡਾ ਪਾਣੀ ਖੋਹਣ ਵਾਸਤੇ ਬੈਠੀਆਂ ਹੋਈਆਂ ਨੇ। ਜਿੱਥੇ ਕਾਂਗਰਸ ਨੇ ਐਸਵਾਈਐਲ ਦੀ ਨਹਿਰ ਵਾਸਤੇ ਪੂਰਾ ਜ਼ੋਰ ਲਾਇਆ, ਸਦੀਆਂ ਪਹਿਲੇ ਲੱਗੇ ਹੋਏ ਨੇ ਕਿ ਐਸਵਾਈਐਲ ਦੀ ਨਹਿਰ ਬਣਾਈ ਜਾਏ, ਉੱਥੇ ਆ ਝਾੜੂ ਪਾਰਟੀ ਜਿਹਨੇ ਰਾਜਸਥਾਨ ਨੂੰ ਵੱਧ ਪਾਣੀ ਦਿੱਤਾ ਤੇ ਜਾ ਕੇ ਗਰੰਟੀਆਂ ਹਰਿਆਣੇ 'ਚ ਦਿੰਦੇ ਨੇ, ਬਣਾ ਦਿਓ ਸਰਕਾਰ, ਇੱਥੇ ਪੰਜਾਬ ਦਾ ਪਾਣੀ ਤੁਹਾਡੇ ਇੱਕ ਇੱਕ ਪਿੰਡ ਤਾਈਂ ਲੈ ਕੇ ਜਾਵਾਂਗੇ। ਤੇ ਆ ਭਾਜਪਾ ਦੀ ਸਰਕਾਰ ਕਹਿੰਦੀ ਹੈ ਐਸਵਾਈਐਲ ਦੀ ਨਹਿਰ ਬਣਾਓ, ਹਰਿਆਣੇ ਨੂੰ ਵੀ ਪਾਣੀ ਦਿਓ, ਰਾਜਸਥਾਨ ਨੂੰ ਵੀ ਪਾਣੀ ਦਿਓ। ਸਾਡਾ ਬੀਬੀਐਮਬੀ ਦਾ ਬੋਰਡ ਦਾ ਇੱਕ ਬੰਦਾ ਨੁਮਾਇੰਦਾ ਹੁੰਦਾ, ਉਹਨੂੰ ਵੀ ਚੱਕ ਕੇ ਬਾਹਰ ਕੱਢਤਾ। ਤੇ ਹੁਣ ਸਾਡਾ ਮੁੱਖ ਮੰਤਰੀ ਕਹਿੰਦਾ, ਸਾਡੇ ਪਾਣੀ ਦਾ ਵੇਰਵਾ ਕਰ ਲਿਓ, ਜੇ ਪਾਣੀ ਵੱਧ ਹੈ ਤਾਂ ਫਿਰ ਦੇਖ ਲੈਣਾ ਕੀ ਕਰਨਾ ਹੈ। ਇੰਨੀ ਵੱਡੀ ਚੁਣੌਤੀ, ਜਿੱਥੇ ਪਾਣੀ ਤੋਂ ਬਿਨਾਂ ਤੁਹਾਡਾ ਇਲਾਕਾ, ਟੇਲਾਂ ਦੇ ਪਿੰਡ ਤੁਹਾਡੇ, ਇਹੋ ਜਿਹੇ ਪਿੰਡ, ਨੰਗਲਾ ਪਿੰਡ, ਜਿੱਥੇ ਬੀਬੀਆਂ ਨੇ ਆ ਕੇ ਮੈਨੂੰ 2009 'ਚ ਕਿਹਾ ਕਿ 35-35 ਸਾਲ ਤੋਂ ਅਸੀਂ ਪਾਣੀ ਨਹੀਂ ਦੇਖਿਆ, ਸਾਡੇ ਪਿੰਡਾਂ 'ਚ ਰਿਸ਼ਤੇ ਨਹੀਂ ਹੁੰਦੇ। ਉਸ ਪਾਣੀ ਦੀ ਘਾਟ ਨੂੰ ਦੂਰ ਕਰਨ ਵਾਸਤੇ ਪਿਛਲੇ 10 ਸਾਲਾਂ 'ਚ ਸਾਡੀ ਸਰਕਾਰ ਸੀ, ਦਿਨ ਰਾਤ ਮਿਹਨਤ ਕਰਕੇ ਉਹ ਪਾਣੀ ਨੂੰ ਪੂਰਾ ਕਰਨ ਦਾ ਅਸੀਂ ਕੰਮ ਕੀਤਾ ਸੀ। ਸੋਚੋ, ਜੇ ਇਹ ਪਾਣੀ ਚਲੇ ਜਾਏ ਨਾਲ ਦੇ ਸੂਬਿਆਂ, ਜਿਹੜੀਆਂ ਤਿੰਨੋਂ ਪਾਰਟੀਆਂ ਲੱਗੀਆਂ ਹੋਈਆਂ ਨੇ, ਪੂਰਾ ਜ਼ੋਰ, ਕੇਂਦਰ ਦਾ ਜ਼ੋਰ, ਸੂਬੇ ਦੀ ਸਰਕਾਰ ਦਾ ਜ਼ੋਰ, ਕੇਜਰੀਵਾਲ ਦਾ ਜ਼ੋਰ, ਕਾਂਗਰਸ ਦਾ ਜ਼ੋਰ, ਜੇ ਇਹ ਪਾਣੀ ਚਲੇ ਜਾਏ ਤੇ ਪੰਜਾਬ ਖਤਮ ਹੋ ਜਾਊਗਾ। ਜਦ ਖੇਤਾਂ 'ਚ ਦਾਣੇ ਨਹੀਂ ਉੱਗਣਗੇ, ਘਰਾਂ 'ਚ ਪੀਣ ਦਾ ਪਾਣੀ ਨਹੀਂ ਹੋਗਾ, ਤੇ ਰਾਜਸਥਾਨ ਤੇ ਸਾਡੇ ਵਿੱਚ ਫਰਕ ਕੀ ਰਹਿ ਜਾਊਗਾ? ਆ ਲੜਾਈ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜ ਕੇ ਲੜ ਰਹੀ। ਜਿਹੜੇ ਬਾਦਲ ਸਾਹਿਬ ਨੇ ਐਸਵਾਈਐਲ ਦੀ ਜ਼ਮੀਨਾਂ ਕਿਸਾਨਾਂ ਨੂੰ ਵਾਪਸ ਕਰਤੀਆਂ, ਕਹਿੰਦੇ ਕਦੇ ਨਹਿਰ ਨਹੀਂ ਬਣੂਗੀ, ਇੱਕ ਟੁਪਕਾ ਪਾਣੀ ਬਾਹਰ ਨਹੀਂ ਜਾਣ ਦੇਵਾਂਗੇ। ਇਹ ਲੜਾਈ ਸਾਡੇ ਪਾਣੀਆਂ ਦੀ ਹੈਗੀ। ਇਹ ਦਿੱਲੀ ਦੀ ਪਾਰਟੀਆਂ ਜਿਹੜਾ ਪਾਣੀ ਖੋਹਣਾ ਚਾਹੁੰਦੀਆਂ ਨੇ, ਤੇ ਅਸੀਂ ਤੁਹਾਡੇ ਨਾਲ ਖੜੇ ਹਾਂ, ਇੱਕ ਪਾਣੀ ਦਾ ਟੁਪਕਾ ਬਾਹਰ ਨਹੀਂ ਜਾਣ ਦੇਵਾਂਗੇ। ਆ ਦਿੱਲੀ ਦੀ ਪਾਰਟੀਆਂ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਦੀਆਂ ਨੇ, ਜਿਹੜੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਕਰਦੀਆਂ ਨੇ, ਆ ਹਰਿਆਣਾ ਕਮੇਟੀ ਜਿਹੜੇ ਸਾਡੇ ਐਸਜੀਪੀਸੀ ਨੂੰ, ਧਾਰਮਿਕ ਸਥਾਨਾਂ ਨੂੰ ਗੋਰਿਆਂ ਤੋਂ ਆਜ਼ਾਦ ਕਰਾਇਆ ਸੀ ਸਾਡੇ ਵੱਡੇ ਵਡੇਰਿਆਂ ਨੇ ਆਪ ਦਾ ਖੂਨ ਡੋਲ੍ਹ ਕੇ, ਤੇ ਆ ਆ ਕੇ ਕੇਂਦਰ ਦੀ ਸਰਕਾਰ ਆਪ ਦੇ ਜ਼ੋਰ ਤੇ ਜ਼ਬਰ ਦੇ ਨਾਲ ਹਰਿਆਣੇ ਵਿੱਚ ਪੁਲਿਸ ਭੇਜ ਕੇ ਚੁਣੇ ਹੋਏ ਨੁਮਾਇੰਦੇ ਨੂੰ ਚੱਕ ਕੇ ਬਾਹਰ ਸਿੱਟਦੀਆਂ ਨੇ, ਆਪ ਦੇ ਪਿੱਠੂ ਉੱਥੇ ਬਿਠਾ ਕੇ। ਅੱਜ ਕੀ ਹਾਲ ਕੀਤਾ ਹੋਇਆ, ਜਲੂਸ ਰੋਜ਼ ਸਿੱਖਾਂ ਦਾ ਨਿਕਲਦਾ ਹਰਿਆਣੇ 'ਚ। ਦਿੱਲੀ ਕਮੇਟੀ ਨੂੰ ਡਰਾ ਟਕਾ ਦਿਓ, ਨੰਦੇੜ ਸਾਹਿਬ ਦੀ ਕਮੇਟੀ ਹੋਏ, ਪਟਨਾ ਸਾਹਿਬ ਦੀ ਕਮੇਟੀ ਹੋਏ, ਚੁਣੇ ਹੋਏ ਬੰਦੇ ਬਾਹਰ ਸਿੱਟ ਕੇ ਸਾਰੇ ਸਰਕਾਰ ਦੇ ਹੱਥ ਠੋਕੇ ਉੱਥੇ ਬਿਠਾ ਦਿਓ। ਤੇ ਐਸਜੀਪੀਸੀ 'ਚ ਇਹਨਾਂ ਨੇ ਕਿਹੜੀ ਕਸਰ ਛੱਡੀ ਸੀ? ਉਹ ਤਾਂ ਧੰਨਵਾਦ ਤੁਹਾਡੇ ਸਾਰਿਆਂ ਦਾ, ਸਾਡੇ ਮੈਂਬਰਾਂ ਦਾ, ਜਿਹੜੇ ਖੜ ਗਏ ਤੇ ਉਹਨਾਂ ਨੂੰ ਕਬਜ਼ਾ ਤੇ ਉਹ ਨਾਕਾਮ ਰਹੇ ਉੱਥੇ ਆਪਣੇ ਮਾੜੇ ਉਹਨਾਂ ਦੇ ਜਿਹੜੀ ਸੋਚ ਸੀਗੀ। ਸੋ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ਾ, ਸਾਡੇ ਕਿਸਾਨਾਂ ਨੂੰ ਕਦੇ ਵੱਖਵਾਦੀ, ਕਦੇ ਆਤੰਕਵਾਦੀ, ਕਦੇ ਵੱਖ-ਵੱਖ ਤਰੀਕੇ ਦੇ ਨਾਲ ਇਹਨਾਂ ਦੇ ਉੱਤੇ ਤਸ਼ੱਦਦ। 750 ਕਿਸਾਨ ਦਿੱਲੀ ਭੇਜ ਕੇ ਆ ਕਾਂਗਰਸ ਪਾਰਟੀ ਨੇ ਭੇਜਤਾ ਕਿਸਾਨਾਂ ਨੂੰ, ਜਾਓ ਬੈਠੋ ਦਿੱਲੀ ਦੀ ਬਰੂਹਾਂ 'ਚ, ਆਪਦੀ ਲੜਾਈ ਖੁਦ ਲੜੋ। ਸ਼ਹੀਦ ਕਰਤੇ 750 ਕਿਸਾਨ। ਇੱਕ ਵਾਰੀ ਬਤੌਰ ਮੁੱਖ ਮੰਤਰੀ ਕੈਪਟਨ ਬਾਹਰ ਨਿਕਲ ਕੇ ਨਹੀਂ ਗਿਆ ਕਿ ਪੁੱਛੋ ਪ੍ਰਧਾਨ ਮੰਤਰੀ ਜੀ, ਰੋਜ਼ ਮੇਰੇ ਕਿਸਾਨ ਮਰ ਰਹੇ ਨੇ, ਇਹਨਾਂ ਦੀ ਮੰਗ ਮੰਗੋ, ਕਿਉਂਕਿ ਉਹਦੀ ਤਾਰਾਂ ਕਿੱਥੇ ਜੁੜੀਆਂ ਹੋਈਆਂ ਸੀ ਜਿੱਥੇ ਅੱਜ ਜਾ ਕੇ ਬੈਠਿਆ ਹੈ। ਜੇ ਬਾਦਲ ਸਾਹਿਬ ਹੁੰਦੇ, ਉਹਨਾਂ ਨੇ ਕਦੇ ਕਿਸਾਨਾਂ ਨੂੰ ਦਿੱਲੀ ਦੇ ਨੇੜੇ ਨਹੀਂ ਲੱਗਣ ਦੇਣਾ ਸੀ, ਪਹਿਲੇ ਆਪ ਜਾ ਕੇ ਧਰਨੇ ਮਾਰਨੇ ਸੀ। ਤੇ ਅੱਜ ਦਾ ਮੁੱਖ ਮੰਤਰੀ, ਅੱਜ ਤਾਂ ਸਾਡੇ ਕਿਸਾਨ ਸਾਡੀ ਆਪਣੀ ਪੰਜਾਬ ਦੀ ਸਰਜ਼ਮੀਂ 'ਚ ਬੈਠ ਰਹੇ ਨੇ, ਬੈਠੇ ਹੋਏ ਨੇ ਉਹੀ ਮੰਗਾਂ ਮਨਵਾਉਣ ਵਾਸਤੇ, ਤੇ ਆ ਕੇ ਉਹਨਾਂ ਦੇ ਉੱਤੇ ਤਸ਼ੱਦਦ ਹੁੰਦਾ ਹੈ। ਮੇਰੇ ਹਲਕੇ ਬੱਲੋ ਪਿੰਡ ਦਾ ਨੌਜਵਾਨ ਸ਼ੁਭਕਰਨ, ਇਕਲੌਤਾ ਮੁੰਡਾ, ਗੋਲੀਆਂ ਦੇ ਨਾਲ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। 250 ਤੋਂ ਵੱਧ ਕਿਸਾਨ ਜ਼ਖਮੀ ਹੋ ਜਾਂਦੇ ਨੇ। ਉਹ ਸਾਡਾ ਨੌਜਵਾਨ ਬੱਚਾ ਪੱਪਲਪ੍ਰੀਤ, ਜਿਹਨੂੰ ਪ੍ਰੀਤਪਾਲ, ਜਿਹਨੂੰ ਬੋਰੀ ਦੇ ਵਿੱਚ ਲੱਦ ਕੇ ਉਹਦੇ ਨਾਲ ਤਸ਼ੱਦਦ ਕੀਤੀ ਜਾਂਦੀ ਹੈ, ਤੇ ਸਾਡਾ ਮੁੱਖ ਮੰਤਰੀ ਮੂੰਹ ਤੇ ਤਾਲੇ ਲਾਈ ਬੈਠਿਆ, ਘੁੱਟਨੇ ਨਹੀਂ ਟੇਕਦੇ ਤੂੰ। ਅੱਜ ਪੰਜਾਬ ਦੀ ਹਿਫਾਜ਼ਤ ਜੇ ਪੰਜਾਬ ਸਰਕਾਰ ਨਹੀਂ ਕਰ ਸਕਦੀ ਤਾਂ ਲਾਨਤ ਫਿਰ ਇਹੋ ਜਿਹੀ ਸਰਕਾਰ 'ਚ, ਜਿਹੜਾ ਵੋਟਾਂ ਵੇਲੇ ਝੂਠ ਮਾਰਦੀ ਸੀ, 5 ਮਿੰਟਾਂ 'ਚ ਐਮਐਸਪੀ ਦਵਾਂਗੇ, ਫਿਰ ਕਿਉਂ ਨਹੀਂ ਐਮਐਸਪੀ ਦਿੰਦੇ? ਜਿਹੜਾ ਕਹਿੰਦਾ ਸੀ 23 ਫਸਲਾਂ ਦਾ ਦਵਾਂਗਾ, ਕਿਉਂ ਸਾਡੇ ਨੌਜਵਾਨ ਮੁੰਡੇ ਮਰਵਾ ਰਹੇ ਨੇ? ਸਾਡੇ ਖੇਤੀਬਾੜੀ ਮੰਤਰੀ ਨੂੰ ਜੇ ਪੁੱਛਿਆ ਗਿਆ, ਕਹਿੰਦੇ ਇਹ ਤਾਂ ਕਹਿਣ ਦੀ ਗੱਲਾਂ ਹੁੰਦੀਆਂ ਨੇ। ਲੋਕਿਓ, ਬਹੁਤ ਕਹਿਣ ਦੀ ਗੱਲਾਂ ਸੁਣ ਲੀਆਂ, ਘਰ ਘਰ ਨੌਕਰੀ ਦੀ ਗੱਲ ਸੁਣ ਲਈ, ਕਰਜ਼ਾ ਮਾਫੀ ਦੀ ਗੱਲ ਸੁਣ ਲਈ, 1000 ਰੁਪਏ ਦੀ ਗੱਲ ਸੁਣ ਲਈ, ਹੁਣ ਗੱਲਾਂ ਤੋਂ ਕੰਨ ਪੱਕ ਗਏ ਨੇ, ਹੁਣ ਗੱਲਾਂ ਨਹੀਂ ਚਾਹੀਦੀਆਂ। ਪੰਜਾਬ ਦੇ ਲੋਕੀ ਯਾਦ ਕਰਦੇ ਨੇ ਬਾਦਲ ਸਾਹਿਬ ਦੀ ਦਿੱਤੀ ਹੋਈ ਸਹੂਲਤਾਂ, ਜਿਨ੍ਹਾਂ ਨੇ ਘਰ ਘਰ ਰੋਟੀ ਪੱਕੇ, 30 ਕਿਲੋ ਕਣਕ ਦਿੰਦੇ ਸੀ ਬਾਦਲ ਸਾਹਿਬ ਕਿ ਗਰੀਬ ਦੇ ਘਰ 'ਚ 30 ਦਿਨ ਰੋਟੀ ਪੱਕੇ। ਚੱਕ ਕੇ ਕਾਂਗਰਸੀਆਂ ਨੇ 30 ਕਿਲੋ ਕੱਟ ਕੇ 15 ਕਿਲੋ ਕਰਤਾ। ਉਹਨਾਂ ਦੇ ਮੰਤਰੀਆਂ ਨੇ ਜਾ ਕੇ ਰਾਸ਼ਨ ਗਰੀਬ ਦਾ ਬਾਜ਼ਾਰ 'ਚ ਵੇਚ ਕੇ ਮੋਟੇ ਪੈਸੇ ਕਮਾਏ। ਜੇਲ੍ਹ ਕੱਟ ਕੇ ਆਇਆ ਰਾਸ਼ਨ ਮੰਤਰੀ ਕਾਂਗਰਸ ਦਾ। ਬਾਦਲ ਸਾਹਿਬ ਸ਼ਗਨ ਦੇ ਚੈੱਕ ਦਿੰਦੇ ਸੀ, ਬੰਦ ਕਰਤੀ ਸ਼ਗਨ ਦੀ ਸਕੀਮ। ਵਜ਼ੀਫੇ ਮਿਲਦੇ ਸੀ ਬੱਚਿਆਂ ਵਾਸਤੇ, ਤੇ ਬੇਈਮਾਨ ਕਾਂਗਰਸ ਦੇ ਮੰਤਰੀ ਨੇ ਬੱਚਿਆਂ ਦੇ ਵਜ਼ੀਫੇ ਦੇ ਪੈਸੇ ਕੁੱਟ ਕੇ ਖਾ ਗਿਆ, ਉਹ ਵੀ ਜੇਲ੍ਹ ਕੱਟ ਕੇ ਬੱਚਿਆਂ ਦੀ ਪੜ੍ਹਾਈ ਛੁਡਾਤੀ। ਸਾਈਕਲਾਂ ਦਿੰਦੇ ਸੀਗੇ, ਘਰਾਂ ਦੇ ਮਕਾਨਾਂ ਦੇ ਚੈੱਕ ਆਉਂਦੇ ਸੀਗੇ, ਦਵਾਈਆਂ ਵਾਸਤੇ ਮਦਦ ਆਉਂਦੀ ਸੀ, ਹਰ ਪੱਖੋਂ ਹਰ ਵਾਰ ਬੱਚਿਆਂ ਵਾਸਤੇ ਖੇਡਾਂ ਦਾ ਸਮਾਨ ਕੀ, ਜਿਮ ਕੀ, ਵਰਲਡ ਕਬੱਡੀ ਕੱਪ। ਆ ਕਿਸਾਨ ਮੇਰੇ ਵੀਰ ਬੈਠੇ ਨੇ, ਦੱਸੋ ਕਿੰਨੀਆਂ ਮੋਟਰਾਂ ਬਾਦਲ ਸਾਹਿਬ ਨੇ ਤੁਹਾਨੂੰ ਵੰਡੀਆਂ? ਜੇ ਇੱਕ ਦਵਾਨੀ ਕਿਸੇ ਤੋਂ ਲਿੱਤੀ ਹੋਈ ਤੇ 7 ਸਾਲਾਂ 'ਚ ਦੱਸ ਦੋ, ਜੇ ਇੱਕ ਵੀ ਕਿਸਾਨ ਨੂੰ ਆਇਆ, ਦੋਨੋਂ ਝੂਠੀ ਭਾਈਵਾਲ ਪਾਰਟੀਆਂ ਨੇ ਜੇ ਇੱਕ ਮੋਟਰ ਦਿੱਤੀ ਹੈ, ਲੱਖਾਂ ਰੁਪਏ ਖਰਚ ਕੇ ਵੀ ਅੱਜ ਮੋਟਰ ਦਾ ਕਨੈਕਸ਼ਨ ਨਹੀਂ ਮਿਲਦਾ। ਉਹੀ ਖਜ਼ਾਨਾ ਹੈ, ਲੇਕਿਨ ਸੋਚ ਨਹੀਂ ਹੈਗੀ। ਬਾਦਲ ਸਾਹਿਬ ਨੇ ਮੋਟਰਾਂ ਦੇ ਬਿੱਲ ਮਾਫ ਕੀਤੇ, ਕਦੇ ਵੀ ਕਿਸਾਨ ਦੇ ਉੱਤੇ ਬੋਝ ਨਾ ਪਏ, ਹਮੇਸ਼ਾ ਸਰਕਾਰਾਂ ਇਹ ਬੋਝ ਚੱਕਣਗੀਆਂ। ਆ ਤੁਹਾਡੇ ਫੋਕਲ ਪੁਆਇੰਟ ਬਣਾਤੇ, ਮੰਡੀਆਂ ਬਣਾਤੀ, ਫੜ ਤੁਹਾਡੇ ਪੱਕੇ ਕਰਤੇ, ਕੱਸੀ ਨਹਿਰ ਸੂਏ ਕੱਢਤੇ, ਖਾਲ ਤੁਹਾਡੇ ਸਭ ਪੱਕੇ ਕਰਤੇ, ਮੋਗਿਆਂ ਦੇ ਉੱਤੇ ਮੋਟਰਾਂ ਲਾਤੀਆਂ, ਲਿੰਕ ਸੜਕਾਂ ਦਾ ਜਾਲ ਵਿਛਾਤਾ, ਤੁਹਾਡੇ ਟਰੈਕਟਰ ਨੂੰ ਗੱਡੇ ਦਾ ਦਰਜਾ ਦੇਤਾ, ਇੱਥੇ ਤਾਈਂ ਤੁਹਾਡੀ ਪਰਿਵਾਰਕ ਤੇ ਜਿਹੜੀ ਰਜਿਸਟਰੀਆਂ ਉਹਦੀ ਫੀਸ ਤੱਕ ਮਾਫ ਕਰਤੀ। ਤੇ ਜੇ ਕਦੇ ਕਿਸਾਨ ਦੇ ਉੱਤੇ ਕੋਈ ਆਫਤ ਆਈ, ਪਹਿਲ ਦੀ ਤੌਰ 'ਤੇ ਬਾਦਲ ਸਾਹਿਬ ਨੇ ਤੁਹਾਡੀ ਬਾਂਹ ਫੜੀ। ਯਾਦ ਕਰੋ, ਇਸ ਨਰਮੇ ਦੇ ਇਲਾਕੇ ਵਿੱਚ ਪਹਿਲੀ ਵਾਰੀ ਚਿੱਟੇ ਸੁੰਡੀ ਦੇ ਨਾਲ ਜੇ ਨਰਮੇ ਦਾ ਨੁਕਸਾਨ ਹੋਇਆ ਸੀ, ਅੱਜ ਲੋਕੀ ਯਾਦ ਕਰਦੇ ਨੇ। ਸਤਿ ਸ੍ਰੀ ਅਕਾਲ। ਦੱਸੋ ਫਿਰ 8000 ਰੁਪਏ ਪਰ ਏਕੜ ਦੇ ਹਿਸਾਬ ਤੇ ਜਿੱਥੇ ਨਰਮੇ ਦਾ ਕਿਸਾਨ ਬੈਠਿਆ ਸੀ, ਇੱਕ ਇੱਕ ਨੂੰ ਬਾਦਲ ਸਾਹਿਬ ਨੇ ਮੁਆਵਜ਼ਾ ਭੇਜਿਆ? ਹੱਥ ਖੜੇ ਕਰਕੇ ਦੱਸੋ, ਇਹ ਗੱਲ ਮੈਂ ਸੱਚ ਕਹਿ ਰਹੀ ਹਾਂ ਕਿ ਨਹੀਂ? ਬਲਕਿ ਆਹ ਵੀ ਦੱਸ ਦੋ ਕਿ ਜਿਨ੍ਹਾਂ ਨੇ ਝੋਨਾ ਬੀਜਿਆ ਸੀ, ਉਹ ਵੀ ਲੈ ਗਏ ਸੀਗੇ, ਇਹ ਤਾਂ ਮੈਂ ਨਹੀਂ ਕਹਿੰਦੀ। ਤੇ ਪਹਿਲੀ ਵਾਰੀ ਦੇਸ਼ ਦੇ ਇਤਿਹਾਸ 'ਚ ਜਿਹੜੇ ਮਜ਼ਦੂਰਾਂ ਦੀ ਚੁਗਾਈ ਦੀ ਮਜ਼ਦੂਰੀ ਮਾਰੀ ਗਈ ਸੀ, ਦੱਸੋ ਜੇ ਉਹਨਾਂ ਨੂੰ ਵੀ ਮੁਆਵਜ਼ਾ ਭੇਜਿਆ ਕਿ ਨਹੀਂ ਬਾਦਲ ਸਾਹਿਬ ਨੇ? ਤੇ ਫਿਰ ਉਹਦੇ ਬਾਅਦ ਇਹ ਦੋਵਾਂ ਸਰਕਾਰਾਂ ਦੇ ਸਮੇਂ ਤਿੰਨ ਫਸਲਾਂ ਨਰਮਿਆਂ ਦੀ ਬਿਮਾਰੀ ਦੀ ਚਪੇਟ 'ਚ ਆ ਗਿਆ। ਕਣਕਾਂ ਦਾ ਨੁਕਸਾਨ ਗੜਿਆਂ ਦੇ ਨਾਲ, ਮੀਂਹ ਦੇ ਨਾਲ, ਅੱਧਾ ਪੰਜਾਬ ਹੜ੍ਹਾਂ 'ਚ ਦੋ ਵਾਰੀ ਡੁੱਬ ਪਿਆ। ਤੁਹਾਡੇ ਕਿੰਨੇ ਪਸ਼ੂ ਡੰਗਰ ਬਿਮਾਰੀ ਦੇ ਨਾਲ ਮਰ ਗਏ। ਤੇ ਆ ਜਿਹੜੇ ਰੰਗਲੇ ਪੰਜਾਬ ਦੇ ਸੁਪਨੇ ਦਿਖਾਉਂਦੇ ਸੀ, ਮਰੀ ਹੋਈ ਮੁਰਗੀ ਦਾ, ਮਰੀ ਹੋਈ ਬੱਕਰੀ ਦਾ ਵੀ ਦਵਾਂਗਾ ਮੁਆਵਜ਼ਾ 20,000, ਅੱਜ ਉਹ ਕਿੱਥੇ ਤਾਂ ਨਜ਼ਰ ਤੱਕ ਨਹੀਂ ਹੈ। ਕਿਹੜੇ ਮੂੰਹ ਦੇ ਨਾਲ ਖੇਤੀਬਾੜੀ ਮੰਤਰੀ ਆਉਂਦੇ ਨੇ ਵੋਟਾਂ ਮੰਗਣ ਵਾਸਤੇ? ਮੈਂ ਬੇਨਤੀ ਕਰਦੀ ਹਾਂ, ਇਹਨਾਂ ਦੋਨਾਂ ਝੂਠਿਆਂ ਤੋਂ ਸੁਚੇਤ ਹੋ ਜਾਓ, ਸਾਰੇ ਇਕੱਠੇ ਨੇ ਪੰਜਾਬ ਨੂੰ ਲੁੱਟਣ ਵਾਸਤੇ। ਹੁਣ ਸਮਾਂ ਆ ਗਿਆ ਪੁਰਾਣਾ ਹਿਸਾਬ ਲੈਣ ਵਾਸਤੇ। ਜੇ ਆ ਗਏ ਤੁਹਾਡੇ ਪਿੰਡਾਂ 'ਚ ਪੰਜੇ ਵਾਲੇ, ਸਾਰੇ ਬੇਰੋਜ਼ਗਾਰ ਬੱਚੇ ਖੜੇ ਕਰ ਦਿਓ ਤੇ ਪੁੱਛੋ ਇਹਨਾਂ ਦੀ ਘਰ ਘਰ ਨੌਕਰੀ ਕਿੱਥੇ ਹੈ? 5 ਸਾਲ ਦਾ ਸਮਾਂ ਦਿੱਤਾ ਸੀ, ਕਿੱਥੇ ਇਹਨਾਂ ਦਾ 2500 ਜਿਹੜਾ ਤੁਸੀਂ ਕਿਹਾ ਸੀ ਬੇਰੋਜ਼ਗਾਰੀ ਭੱਤਾ ਦੇਵਾਂਗੇ? 60 ਮਹੀਨੇ ਤੁਸੀਂ ਐਸ਼ ਕੀਤੀ, ਕਿਹੜੇ ਬੱਚੇ ਨੂੰ ਦਿੱਤਾ? ਕਿੱਥੇ ਨੇ ਇਹਨਾਂ ਦੇ ਮੋਬਾਈਲ ਫੋਨ? ਤੇ ਫਿਰ ਕਿਸਾਨਾਂ ਨੇੜੇ ਆਉਣ ਤਾਂ ਦਿਖਾਓ ਆਪ ਦਾ ਚਿੱਠਾ ਸਾਰਾ, ਜਿਹੜਾ ਕਹਿੰਦੇ ਸੀ ਆੜ੍ਹਤੀਆਂ ਦਾ ਹੋਏ, ਬੈਂਕਾਂ ਦਾ ਹੋਏ, ਸਾਰਾ ਕਰਜ਼ਾ ਮਾਫ ਕਰ ਦਾਂਗੇ। ਮਾਫ ਤਾਂ ਕੀ ਕੀਤਾ, ਇਹਨਾਂ ਦੇ ਉੱਤੇ ਵਿਸ਼ਵਾਸ ਕਰਕੇ ਵਿਚਾਰੇ ਕਿਸਾਨਾਂ ਨੇ ਆਪਦੀ ਕਿਸ਼ਤਾਂ ਭਰਨੀਆਂ ਬੰਦ ਕਰ ਦਿੱਤੀ ਤੇ ਲੈਣੇ ਦੇ ਡਿਫਾਲਟਰ ਹੋ ਗਏ, ਉਹ ਲੈਣੇ ਦੇ ਦੇਣੇ ਪੈ ਗਏ। ਤੁਸੀਂ ਸੋਚਿਆ ਬਈ ਸਾਰੇ ਬਾਦਲ ਸਾਹਿਬ ਵਰਗੇ ਹੁੰਦੇ ਨੇ ਕਿ ਬਾਦਲ ਸਾਹਿਬ ਜੋ ਕਹਿੰਦੇ ਨੇ ਉਹ ਕਰ ਦਿੰਦੇ ਨੇ। ਬਾਦਲ ਸਾਹਿਬ ਦੀ ਜ਼ਬਾਨ ਕਰਕੇ ਤੁਸੀਂ ਇਹਨਾਂ ਬੇਈਮਾਨਾਂ ਦੀ ਗੱਲ 'ਚ ਆ ਗਏ।
ਹਜ਼ਾਰ ਹਜ਼ਾਰ ਰੁਪਏ ਬੀਬੀਆਂ ਵਿਚਾਰੀਆਂ ਉਸ ਟਾਈਮ ਤਾਂ ਫਾਰਮ ਵੀ ਭਰਵਾਤੇ, ਮੋਬਾਈਲ ਫੋਨ 'ਚ ਟੂ ਟੂ ਕਰਕੇ ਮੈਸੇਜ ਵੀ ਆਉਂਦੇ ਸੀ, ਬਸ ਨੱਪ ਦੋ, ਨੱਪ ਦੋ ਛੇਤੀ ਛੇਤੀ ਬਟਨ ਝਾੜੂ ਦਾ, ਹਰ ਮਹੀਨੇ 1000 ਰੁਪਏ ਡਿੱਗਿਆ ਕਰਨਗੇ। ਤੇ ਬੀਬੀਆਂ ਨੇ ਵੀ ਚੱਕ ਤੇ ਫੱਟੇ, ਉਹ 92 ਬਣਾਤੇ ਇਹਨਾਂ ਦੇ। ਤੇ ਹੁਣ ਖਾਤੇ ਖੁੱਲੇ ਨੇ ਤੇ ਉਹਦੇ ਵਿੱਚ ਕੀ ਆਇਆ? ਕੁਛ ਨਹੀਂ। ਕੋਈ ਗੱਲ ਨਹੀਂ, ਵੋਟਾਂ ਵੇਲੇ ਤਾਂ ਆਣਗੇ, ਅੱਗੇ ਪਿੱਛੇ ਤਾਂ ਆਏ ਨਹੀਂ। ਤਿਆਰ ਰੱਖਣਾ ਉਹ ਝਾੜੂ, ਜਿਹੜਾ ਝਾੜੂ ਨੂੰ ਦਿਖਾ ਕੇ ਇਹਨਾਂ ਨੇ ਕਿਹਾ ਸੀ ਵੋਟਾਂ ਪਾਓ। ਹੁਣ ਜਦ ਆਣਗੇ, ਪੁਰਾਣਾ ਹਿਸਾਬ ਜ਼ਰੂਰ ਲੈਣਾ। ਆ ਰਿਹਾ ਝਾੜੂ, ਹੁਣ ਨਵੀਂ ਗੱਲ ਨਹੀਂ ਸੁਣਨੀ। ਹੁਣ ਤਾਂ ਸਰਕਾਰ ਤੁਹਾਡੀ ਹੈ, ਖਜ਼ਾਨਾ ਤੁਹਾਡੇ ਕੋਲ ਹੈ, ਕਰਜ਼ਾ ਚਾੜਤਾ ਸਾਡੇ ਸਿਰ ਦੇ ਉੱਤੇ, ਸਾਡੇ 26,000 ਰੁਪਏ ਮਾਰਦਾ, ਪਹਿਲੇ ਜਾ ਕੇ ਖਾਤੇ 'ਚ ਪਾਓ ਤਾਂ ਨਵੀਂ ਗੱਲ ਦੱਸਣਾ, ਨਹੀਂ ਤਾਂ ਆ ਰਿਹਾ ਝਾੜੂ, ਇਹਦੇ ਨਾਲ ਹੀ ਸੇਵਾ ਕਰਾਂਗੇ। ਜੇ ਇਹ ਤੁਸੀਂ ਹਿਸਾਬ ਲਓਗੇ, ਬੰਦੇ ਦੇ ਪੁੱਤ ਬਣ ਜਾਣਗੇ, ਨਹੀਂ ਤਾਂ ਫੇਰ ਤੁਹਾਡੀ ਵੋਟ ਕੱਟ ਕੇ ਇੱਕ ਨਵਾਂ ਸੁਪਨਾ ਤੁਹਾਨੂੰ ਦਿਖਾ ਕੇ, ਇੱਕ ਨਵਾਂ ਲਾਰਾ ਲਾ ਕੇ ਆਪ ਤਾਂ ਕੁਰਸੀ ਤਾਈਂ ਪਹੁੰਚ ਜਾਣਗੇ ਤੇ ਕੁਰਸੀ 'ਚ ਪਹੁੰਚ ਕੇ ਦੋ ਦੋ ਵਿਆਹ ਕਰ ਲਏ, ਦੋ ਚਾਰ ਹੋਰ ਕਰ ਲੈਣਗੇ, ਤੁਸੀਂ ਇੱਥੇ ਦੇ ਇੱਥੇ ਬੈਠੇ ਰਹਿ ਜਾਓਗੇ। ਇਹਨਾਂ ਦਾ ਵਿਆਹ ਕਰਨ ਦਾ ਠੇਕਾ ਚੱਕਿਆ ਆਪਾਂ? ਹਾਂ, ਉਹ ਵੀ ਖਰਚਾ ਸਾਡੇ ਉੱਤੇ। ਸੋ ਅੱਜ ਸਮਾਂ ਆ ਗਿਆ ਹੈਗਾ, ਹੁਣ ਇਹਨਾਂ ਦੇ ਰਿਸ਼ਤੇ ਆਪਾਂ ਨਹੀਂ ਕਰਾਣੇ, ਹੁਣ ਆਪਣਾ ਪੁਰਾਣਾ ਹਿਸਾਬ ਲੈਣਾ ਹੈ। ਸੋ ਤਿਆਰੀ ਰੱਖੋ, ਇਹ ਜ਼ਰੂਰ ਧਿਆਨ ਰੱਖਣਾ ਕਿ ਜਿੰਨੇ ਆਣਗੇ ਸਾਰੇ ਰਲੇ ਹੋਏ ਨੇ। ਅੱਜ ਤੱਕੜੀ ਨੂੰ ਹਰਾਉਣ ਵਾਸਤੇ ਸਾਰੇ ਇਕੱਠੇ ਹੋ ਗਏ। ਇੱਕ ਤਾਂ ਤੁਸੀਂ ਦੇਖਿਆ ਜਿਹਨੂੰ ਤੁਸੀਂ ਕੱਢਿਆ, ਉਹ ਚੱਕ ਕੇ ਕਾਂਗਰਸ ਨੇ ਲੈ ਲਿਆ। ਸਾਰੇ ਬਠਿੰਡੇ 'ਚ ਪੋਸਟਰ ਲੱਗ ਗਏ ਸੀ ਕਾਂਗਰਸ ਦੇ ਪ੍ਰਧਾਨ ਸਾਹਿਬ ਦੇ। ਉਹਨਾਂ ਦਾ ਪਰਿਵਾਰ ਮਹੀਨੇ ਭਰ ਤੋਂ ਜੁੱਤੀਆਂ ਘਸ ਰਿਹਾ ਸੀ ਵੋਟਾਂ ਮੰਗਣ ਵਾਸਤੇ। ਫਿਰ ਕੀ ਸਮਝੌਤਾ ਹੋਇਆ ਕਿ ਪ੍ਰਧਾਨ ਸਾਹਿਬ ਦੀ ਟਿਕਟ ਕੱਟੀ ਗਈ ਤੇ ਜਿਨ੍ਹਾਂ ਅਕਾਲੀਆਂ ਨੂੰ ਕਢਵਾਇਆ ਸੀਗਾ, ਉਹਨੂੰ ਟਿਕਟ ਥਮਾਈ ਗਈ। ਨਿਸ਼ਾਨਾ ਕੀ? ਇਹ ਜਾ ਕੇ ਅਕਾਲੀਆਂ ਦੇ ਵੋਟਾਂ 'ਚ ਖੋਰਾ ਪਾਏ, ਉੱਥੇ ਡੈਂਟ ਲਾਏ। ਫਿਰ ਆ ਗਏ ਸਾਡੇ ਭਾਜਪਾ ਵਾਲੇ, ਜਿਨ੍ਹਾਂ ਨੇ ਸਾਰੀ ਵੱਡੀ ਵੱਡੀ ਪਾਰਟੀਆਂ ਦੇ ਵੱਡੇ ਦਿੱਗਜ ਫੜਦੇ ਨੇ, ਉਹਨਾਂ ਨੂੰ ਕੋਈ ਨਹੀਂ ਲੱਭਿਆ। ਇੱਕ ਅਕਾਲੀ ਪਰਿਵਾਰ ਦੀ ਨੂੰਹ ਪੱਟ ਲਈ। ਕਿਸ ਨਿਸ਼ਾਨੇ ਦੇ ਨਾਲ? ਕਿ ਆਹ ਨੂੰਹ ਵੀ ਉੱਥੇ ਹੀ ਖੋਰਾ ਲਾਊਗੀ ਜਿਹਨੂੰ ਆਪਾਂ ਹਰਾਣਾ ਹੈ। ਤੇ ਝਾੜੂ ਨੇ ਖੜੇ ਕਰਤਾ ਫਿਕਸਡ ਮੈਚ 'ਚ, ਜਿਹੜਾ ਬਾਦਲ ਸਾਹਿਬ ਦਾ ਗੜ੍ਹ ਕਹਿਲਾਇਆ ਜਾਂਦਾ ਸੀ, ਮੰਤਰੀ ਸਾਹਿਬ ਨੂੰ ਲੰਬੀ ਤੋਂ ਕਿ ਆਪ ਦੇ ਤਾਕਤ ਤੇ ਸਰਕਾਰ ਦੇ ਬਲਬੂਤੇ ਦੇ ਨਾਲ ਅਕਾਲੀ ਵਰਕਰਾਂ ਨੂੰ ਡਰਾ ਧਮਕਾ ਕੇ ਉੱਥੇ ਖੋਰਾ ਲਾਊਗਾ। ਸਾਰੇ ਇਕੱਠੇ ਹੋ ਗਏ ਨੇ। ਲੇਕਿਨ ਇਸ ਤੱਕੜੀ ਨੂੰ ਭਾਵੇਂ ਇਹਨਾਂ ਦੇ ਕੋਲ ਸਾਧਨ ਨੇ, ਇਹਨਾਂ ਦੇ ਕੋਲ ਤਾਕਤਾਂ ਹੈਗੀਆਂ, ਵੱਡਾ ਵੱਡਾ ਦੇਸ਼ ਦਾ ਖਜ਼ਾਨਾ, ਸੂਬੇ ਦਾ ਖਜ਼ਾਨਾ, 70 ਸਾਲ ਪੰਜਾਬ ਦੇ ਉੱਤੇ ਰਾਜ ਕਰਨ ਵਾਲੀ ਪਾਰਟੀਆਂ ਦੇ ਕੋਲ ਖਜ਼ਾਨਾ, ਲੇਕਿਨ ਇਸ ਤੱਕੜੀ ਦੇ ਕੋਲ ਖਜ਼ਾਨਾ ਹੈ ਉਹ ਕੀਤੇ ਹੋਏ ਕੰਮਾਂ ਦਾ, ਦਿੱਤੀ ਹੋਈ ਸਹੂਲਤਾਂ ਦਾ ਤੇ ਤੁਹਾਡੇ ਦਿਲਾਂ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਆਪਦੀ ਪੰਥ ਦੀ ਪਾਰਟੀ ਪ੍ਰਤੀ ਤੁਹਾਡਾ ਪਿਆਰ। ਅਸ ਉਸ ਪਿਆਰ ਦੇ ਸਹਾਰੇ ਇਹ ਚੋਣ ਲੜ ਰਹੇ ਹਾਂ। ਮੈਂ ਆਸ ਕਰਦੀ ਹਾਂ ਕਿ ਤੁਸੀਂ ਪੰਥ ਨੂੰ ਜਿਤਾਓਗੇ ਤੇ ਦਿੱਲੀ ਦੇ ਭੇਜੇ ਹੋਏ ਇਹ ਗੁਲਾਮਾਂ ਨੂੰ ਦਿੱਲੀ ਦਾ ਰਸਤਾ ਦਿਖਾਓਗੇ, ਜਿਵੇਂ ਸਾਡੇ ਕਿਸਾਨ ਦਿਖਾ ਰਹੇ ਨੇ। ਸੋ ਮੈਂ ਆਪਣੇ ਭਰਾ ਰਵੀਪ੍ਰੀਤ ਦਾ ਜਿੱਥੇ ਧੰਨਵਾਦ ਕਰਦੀ ਹਾਂ, ਮੈਂ ਆਸ ਕਰਦੀ ਹਾਂ ਸਾਡੇ ਵਰਕਰਾਂ ਦੇ ਨਾਲ ਰਵੀ ਜੀ, ਤੁਸੀਂ ਤਾਂ ਮੈਂ ਰਲ ਕੇ ਵਰਕਰ ਬਣ ਕੇ ਇਸ ਇਲਾਕੇ ਦੀ ਸੇਵਾ ਕਰਾਂਗੇ। ਇਹਨਾਂ ਨੂੰ ਭੁਲਾ ਦਾਂਗੇ ਕਿ ਜਿਹੋ ਜਿਹੇ ਇਹਨਾਂ ਦੇ ਲੋਕੀ 5-10 ਸਾਲ ਤੋਂ ਇੱਥੇ ਬੈਠੇ ਇਹਨਾਂ ਨੂੰ ਤਪਾਇਆ ਸੀਗਾ। ਇੱਕ ਵਾਰ ਫੇਰ ਉਸ ਤਕੜੀ ਦੀ ਪਾਲਿਸੀ ਦੇ ਨਾਲ ਹਰੇਕ ਨੂੰ ਆਪਣਾ ਹੱਕ ਮਿਲੇ। ਆਓ ਨੀਂਹ ਰੱਖੀਏ 2024 ਵਿੱਚ 13 ਦੀ 13 ਸੀਟਾਂ ਵਿੱਚ ਤਕੜੀ ਤਕੜੀ ਕਰਕੇ 2027 ਵਿੱਚ ਉਹ ਸਰਕਾਰ ਲੈ ਕੇ ਆਈਏ ਤਾਂ ਕਿ ਸਾਡੇ ਕਾਰਡ ਵੀ ਬਹਾਲ ਹੋਣ, ਸਾਡੇ ਸ਼ਗਨ ਦੇ ਚੈੱਕ ਵੀ ਬਹਾਲ ਹੋਣ, ਸਾਡੇ ਬੇਰੋਜ਼ਗਾਰ ਦਰ ਦਰ ਠੋਕਰਾਂ ਫਿਰਦੇ ਹੋਏ ਸਾਡੇ ਬੱਚਿਆਂ ਦੀ ਨੌਕਰੀਆਂ ਲੱਗਣ, ਇੱਕ ਵਾਰ ਫੇਰ ਮੋਟਰ ਦੇ ਕਨੈਕਸ਼ਨ ਮਿਲਣ ਤੇ ਪਿੰਡ ਪਿੰਡ ਵਿੱਚ ਜਾ ਕੇ, ਸਤਿ ਸ੍ਰੀ ਅਕਾਲ, ਪਿੰਡ ਪਿੰਡ ਵਿੱਚ ਜਾ ਕੇ ਲੋਕਾਂ ਦੇ ਵਿੱਚ ਬਹਿ ਕੇ ਬਤੌਰ ਮੁੱਖ ਮੰਤਰੀ ਤੋਂ ਸਿੱਖਿਆ ਬਾਦਲ ਸਾਹਿਬ ਜੋ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਤੁਹਾਡੀ ਸਰਕਾਰ ਤੁਹਾਡੇ ਵਿੱਚ ਆਏ, ਵਿੱਚ ਬਹਿ ਕੇ ਤੁਹਾਡੀ ਤਕਲੀਫਾਂ ਦੀ ਸੁਣਵਾਈ ਹੋਏ, ਇਹੋ ਜਿਹੀ ਸਰਕਾਰ ਪੰਜਾਬ 'ਚ ਲੈ ਕੇ ਆਈਏ ਤੇ ਉਹਦੀ ਨੀਂਹ ਆਪਾਂ ਰੱਖੀਏ 1 ਜੂਨ ਨੂੰ, ਉਹਦਾ ਰਿਜ਼ਲਟ ਆਪਾਂ ਕੱਢੀਏ 4 ਜੂਨ ਨੂੰ। ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।